ਜੀ ਤੁਹਾਨੂੰ ਦਰਸ਼ਨ ਕਰਾਣੇ ਆ ਨਾਗੀਆਣਾ ਸਾਹਿਬ ਦੇ। ਐਂਟਰੀ ਕਰਨ ਲੱਗੇ ਆਪਾਂ ਗੁਰਦੁਆਰਾ। ਲੋ ਜੀ, ਪਵਿੱਤਰ ਜੋਤ ਦੇ ਦਰਸ਼ਨ ਕਰੋ।
ਬਾਬਾ ਸ਼ੇਸ਼ਨਾਗ ਵੀ ਉਹਨਾਂ ਦੇ ਨਾਲ ਨਾਲ ਹੀ ਰਹੇ ਕਿ ਤੂੰ ਹੁਣ ਸੰਗਤ ਦੀ ਸੇਵਾ ਕਰਿਆ ਕਰਨੀ ਭਲਿਆ ਲੋਕਾ।
ਅੰਮ੍ਰਿਤ ਦਾ ਚੋਲਾ ਛਕਣ। ਲੋ ਜੀ, ਸੰਗਤਾਂ 'ਚ ਪ੍ਰਸ਼ਾਦਾ ਵਰਤਾਇਆ ਜਾ ਰਿਹਾ, ਸੰਗਤਾਂ ਛਕ ਰਹੀਆਂ ਤੇ ਇੱਥੇ ਸੇਵਾ ਕਰਦੀ ਪਈ ਆ ਬਰਤਨਾਂ ਦੀ। ਚਲੋ ਜੀ, ਆਪਾਂ ਦਰਸ਼ਨ ਮੇਲੇ ਕਰ ਲਿਆ ਦੋਨਾਂ। ਜੀ ਸਾਰਿਆਂ ਨੂੰ ਨਵੇਂ ਵਲੋਗ ਤੁਹਾਡਾ ਸਵਾਗਤ ਹੈ। Welcome back to my channel Rangli Duniya ਇੱਕੀ। ਸੋ ਲੋ ਜੀ, ਅੱਜ ਸਾਡੇ ਨਾਲ ਆ ਵਰਿੰਦਰ ਭਾਜੀ। ਸੋ ਅੱਜ ਆਪਾਂ ਜਾ ਰਹੇ ਹਾਂ ਨਾਗੀਆਣਾ ਸਾਹਿਬ ਗੁਰਦੁਆਰੇ ਦਰਸ਼ਨ ਮੇਲੇ ਕਰਨ। ਵਰਿੰਦਰ ਭਾਜੀ ਸਾਡੇ ਡਰਾਈਵ ਕਰਦੇ ਪਏ ਨੇ। ਸੋ ਨਾਗੀਆਣਾ ਸਾਹਿਬ ਦੀ ਬਟਾਲੇ ਤੋਂ ਦੂਰੀ ਲਗਭਗ ਨੌਂ ਤੋਂ ਦਸ ਕਿਲੋਮੀਟਰ ਆ। ਸੋ ਲੋ ਜੀ, ਗੱਡੀ ਥੋੜੀ ਦੇਰ ਖਿਲਾੜੀ ਆ, ਕੁੱਦੂ ਭਾਈ ਤੇਲ ਪਵਾ ਰਹੇ ਨੇ। ਵਰਿੰਦਰ ਭਾਜੀ ਕਰਾ ਲਈ ਟੈਂਕੀ ਫੁੱਲ, ਹੁਣ ਚੱਲੇ ਆਪਾਂ ਅੱਗੇ। ਚਲੋ ਭਾਜੀ। ਲਓ ਜੀ, ਕਣਕਾਂ ਦੀ ਵਾਢੀ ਵੀ ਹੋ ਚੁੱਕੀ ਆ ਦੇਖੋ। ਚਲੋ ਜੀ, ਆਪਾਂ ਪਹੁੰਚ ਚੁੱਕੇ ਆ ਰੰਗੀਲਪੁਰ, ਸਰਪੰਚ ਰਣਜਿੰਦਰ ਸਿੰਘ ਰਾਜੂ। ਸੋ ਬੱਸ ਸਟੈਂਡ ਆ। ਚਲੋ ਜੀ, ਪਿੰਡ ਫੁਲਕੇ ਪਹੁੰਚ ਗਏ ਆ, ਫੁਲਕੇ ਪਿੰਡ। ਇਹਨੇ ਸ਼ਾਰਟਕਟ ਪਾ ਰਿਹਾ ਇਧਰੋਂ ਦੀ, ਕਹਿੰਦੇ ਇਧਰੋਂ ਹੀ ਸ਼ਾਰਟਕਟ ਪਏਗਾ ਕਿਆ। ਤੇ ਪਿੰਡ ਦਾ ਕੀ ਨਾਂ ਭਾਜੀ? ਜੀਤੋ ਸਰਜਾ ਪਿੰਡ ਆ। ਕੁੱਦੂ ਭਾਈ ਨੇ, ਅਮਰਿੰਦਰ ਭਾਈ ਨੇ ਗੱਡੀ ਸੰਭਾਲੀ। ਤੇ ਵੇਖੋ ਯਾਰ, ਲਾ ਘੈਂਟ ਵਾਤਾਵਰਨ ਆ ਯਾਰ। ਥੋੜੀ ਆਵਾਜ਼ ਚ ਵੀ ਪ੍ਰੋਬਲਮ ਆਉਂਦੀ ਹੋਣੀ ਤੁਹਾਨੂੰ, ਮੈਨੇਜ ਕਰ ਲਿਓ। ਤੇ ਚੱਲੀਏ ਫਿਰ ਅੱਗੇ।
ਚਲੋ ਸਰ।
ਚਲੋ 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 ਜੀ, ਨਿਕਲ ਚੁੱਕੇ ਆ। ਸੋ ਨਾਗੀਆਣਾ ਗੁਰਦੁਆਰਾ ਸਾਹਿਬ ਦਾ ਰਸਤਾ ਇੱਧਰ ਆ। ਸੋ ਇੱਧਰੋਂ ਐਂਟਰੈਂਸ ਕਰਾਂਗੇ। ਸੰਡੇ ਨੂੰ ਬਹੁਤ ਜ਼ਿਆਦਾ ਸੰਗਤ ਇੱਥੇ ਹੁੰਦੀ ਆ, ਦੂਰੋਂ ਤੋਂ ਆ। ਠੀਕ ਆ ਵਰਿੰਦਰ ਭਾਈ, ਤੋਂ ਆ ਮੇਨ ਗੇਟ ਹੈਗਾ ਗੁਰਦੁਆਰਾ ਨਾਗੀਆਣਾ ਸਾਹਿਬ ਦਾ। ਸੋ ਅੰਦਰ ਜਾਂਦੇ ਆ, ਦਰਸ਼ਨ ਮੇਲੇ ਕਰਦੇ ਆ ਤੇ ਤੁਹਾਨੂੰ ਵੀ ਕਰਾਉਂਦੇ ਆ। ਸੋ ਵੀਡੀਓ 'ਚ ਬਣੇ ਰਹੋ ਜੀ। ਪਹੁੰਚ ਚੁੱਕੇ ਆਪਾਂ ਸ਼੍ਰੀ ਗੁਰਦੁਆਰਾ ਨਾਗੀਆਣਾ ਸਾਹਿਬ। ਸੋ ਦਰਸ਼ਨ ਮੇਲੇ ਕਰਦੇ ਆ। ਸੰਡੇ ਨੂੰ ਬਹੁਤ ਜ਼ਿਆਦਾ ਇੱਥੇ ਸੰਗਤ ਦਾ ਇਕੱਠ ਹੁੰਦਾ ਹੈ, ਦੂਰੋਂ ਦੂਰੋਂ ਸੰਗਤਾਂ ਇੱਥੇ ਦਰਸ਼ਨ ਮੇਲੇ ਕਰਨ ਆਉਂਦੀਆਂ ਨੇ ਤੇ ਆਪਣੀ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਸੋ ਅੱਜ ਤੁਹਾਨੂੰ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਾਵਾਂਗੇ, ਸੋ ਆਪ ਵੀ ਕਰਾਂਗੇ ਤੇ ਨਾਲ ਹੀ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ ਇੱਥੋਂ ਦਾ ਇਤਿਹਾਸ ਕਿ ਗੁਰਸਿੱਖ ਕੋ ਪੁੱਛ ਕੇ। ਸੋ ਐਂਟਰੀ ਕਰਨ ਲੱਗੇ ਆਪਾਂ ਗੁਰਦੁਆਰਾ ਸਾਹਿਬ ਤੇ, ਨਾਗੀਆਣਾ ਸਾਹਿਬ ਗੁਰਦੁਆਰਾ। ਸੋ ਸਭ ਤੋਂ ਪਹਿਲਾਂ ਜੋੜੇ ਘਰ ਆਪਣੇ ਨਾ ਜੋੜੇ ਜਮ੍ਹਾਂ ਕਰਾਉਂਦੇ ਆ। ਸੋ ਆ ਥੋੜਾ ਜੋੜਾ ਘਰ ਆ, ਇਸ ਟਾਈਮ ਸੰਗਤਾਂ ਘੱਟ ਹੈਗੀਆਂ ਵਾ, ਹੱਥ ਰੱਖਣ ਜਾ ਰਹੇ ਨੇ। ਇਸ ਟਾਈਮ ਸੰਗਤ ਘੱਟ ਹੈਗੀ ਆ। ਦੇਖੋ ਜੋੜੇ ਰੱਖਦੇ ਪਏ ਨੇ ਵਰਿੰਦਰ ਭਾਜੀ। ਸੋ ਚੱਲਦੇ ਆ ਅੰਦਰ, ਦਰਸ਼ਨ ਕਰਦੇ ਆ। ਸਭ ਤੋਂ ਪਹਿਲਾਂ ਨਾਗੀਆਣਾ ਸਾਹਿਬ ਗੁਰਦੁਆਰੇ ਦਾ। ਸੋ ਅੰਦਰ ਚੱਲਦੇ ਆ, ਹੁਣ ਦਰਸ਼ਨ ਕਰਦੇ ਆ, ਤੁਹਾਨੂੰ ਵੀ ਕਰਾਉਂਦੇ ਆ। ਵਰਿੰਦਰ ਭਾਈ ਕੋ ਕਿੰਨਾ ਪਵਿੱਤਰ ਤੇ ਕਿੰਨਾ ਖੂਬਸੂਰਤ ਸਰੂਪ ਬਣਾਇਆ ਹੈ ਧੰਨ ਗੁਰੂ ਨਾਨਕ ਸਾਹਿਬ ਜੀ ਦਾ, ਨਾਗੀਆਣਾ ਸਾਹਿਬ ਗੁਰਦੁਆਰਾ। ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਕਸ਼ਟ ਦੂਰ ਕਰੋ। ਲੋ ਜੀ, ਪਵਿੱਤਰ ਜੋਤ ਦੇ ਦਰਸ਼ਨ ਕਰੋ। ਲੋ ਜੀ, ਪਵਿੱਤਰ ਬਰਮੀ ਦੇ ਦਰਸ਼ਨ ਕਰੋ। ਲੋ ਜੀ, ਸਰੂਪ ਕਿੰਨਾ ਵਧੀਆ ਬਣਾਇਆ ਹੈ, ਬੜਾ ਕੁਛ ਛਕਾਂਗੇ। ਮੇਲੇ ਕਰ ਲਿਆ ਦੋਨਾਂ ਨੇ। ਸੋ ਥੋੜਾ ਇਤਿਹਾਸ ਨੂੰ ਰੂਬਰੂ ਕਰਾਵਾਂਗੇ, ਕੋਈ ਗੁਰਸਿੱਖ ਵੀਰ ਕੋ ਪੁੱਛਦੇ ਆ ਇੱਥੋਂ ਦਾ ਇਤਿਹਾਸ, ਤੁਹਾਨੂੰ ਸਾਰਾ ਦੱਸਦੇ ਆ। ਸੋ ਇੱਥੇ ਗੁਰੂ ਪਿਆਰੀ ਸਾਧ ਸੰਗਤ ਜੀ ਅੰਮ੍ਰਿਤ ਝੂਲਾ ਛਕਦੀ ਹੈ। ਵਾਹਿਗੁਰੂ।
ਅੰਮ੍ਰਿਤ ਦਾ ਚੋਲਾ ਛਕਣ। ਪਹੁੰਚ ਚੁੱਕੇ ਹਾਂ ਇੱਥੋਂ ਦਾ ਲੰਗਰ ਹਾਲ, ਲੰਗਰ ਛਕਾਇਆ ਜਾਂਦਾ ਹੈ। ਆਹ ਦੇਖੋ, ਇੱਥੋਂ ਦਾ ਲੰਗਰ ਹਾਲ ਹੈ। ਪ੍ਰਸ਼ਾਦਾ ਛਕਣ ਲੱਗੇ ਆਪਾਂ। ਲੋ ਕੁਝ ਭਾਈ। ਲੋ ਜੀ, ਹੁਣ ਆਪਾਂ ਛਕਣ ਲੱਗੇ ਆ ਚਾਹ ਦਾ ਪ੍ਰਸ਼ਾਦ। ਸਾਫ਼ ਕਰਦੇ ਪਏ ਆ। ਸਾਰੀ ਸੰਗਤ ਇੱਥੇ ਸੇਵਾ ਕਰਦੀ ਪਈ ਆ ਬਰਤਨਾਂ ਦੀ। ਉਹ ਨਾਲ ਹੀ ਲੰਗਰ ਹਾਲ ਵੱਡਾ ਤਿਆਰ ਹੋ ਰਿਹਾ, ਦੇਖੋ ਉੱਪਰ ਤਿਆਰੀਆਂ ਚੱਲਦੀਆਂ ਪਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਰਹਿ ਗਏ ਨੌਂ ਮਹੀਨੇ ਤੇ ਛੱਬੀ ਦਿਨ। ਠੀਕ ਹੈ ਜੀ। ਉਹ ਜਦੋਂ ਉਦਾਸੀਆਂ ਤੇ ਨਿਕਲੇ ਸੀ ਤੇ ਬਾਬਾ ਸ਼ੇਸ਼ਨਾਗ ਵੀ ਉਹਨਾਂ ਦੇ ਨਾਲ ਨਾਲ ਹੀ ਰਹੇ। ਤੇ ਉਹਨਾਂ ਜਦੋਂ ਉਹਨੂੰ ਵੇਖਿਆ ਸੀ ਨਾ, ਉਹ ਬਹੁਤ ਬਜ਼ੁਰਗ ਹੋ ਗਏ ਬਾਬਾ ਸ਼ੇਸ਼ਨਾਗ ਜੀ। ਤੇ ਉਹਨਾਂ ਨੂੰ ਫਿਰ ਉਹ ਵਾਹਿਗੁਰੂ ਜੀ ਇੱਥੇ ਬਿਰਾਜਮਾਨ ਕਰ ਗਏ ਗੁਰੂ ਨਾਨਕ ਪਾਤਸ਼ਾਹ ਜੀ, ਵੀ ਤੂੰ ਹੁਣ ਸੰਗਤ ਦੀ ਸੇਵਾ ਕਰਿਆ ਕਰਨੀ ਭਲਿਆ ਲੋਕਾ। ਤੇ ਉਹਨਾਂ ਨੇ ਕਿਹਾ ਜੀ ਵਾਹਿਗੁਰੂ ਜੀ ਬਾਬਾ ਜੀ ਇੱਥੇ ਤੇ ਜੰਗਲ ਵਾ। ਤੇ ਉਹਨਾਂ ਕਿਹਾ ਵੀ ਭਲਿਆ ਲੋਕਾ ਤੇ ਜੰਗਲ ਦੇ ਵਿੱਚ ਹੀ ਕਿਸੇ ਦਿਨ ਨੂੰ ਮੰਗਲ ਲੱਗਣਗੇ, ਪਹਿਲਾਂ ਮੰਨਤਾ ਤੇਰੀ ਹੋਇਆ ਕਰੂਗੀ ਤੇ ਬਾਅਦ ਚ ਸਾਡੀ ਹੋਇਆ। ਬਾਕੀ ਮੈਂ ਉਹਨਾਂ ਨੂੰ ਇਹ ਸੰਗਤ ਨੂੰ ਕਹਿੰਦਾ ਵਾ ਵੀ ਜਿੰਨਾ ਪਿਛਲੀ ਵੀਡੀਓ 'ਚ ਵੀ ਮਾੜੇ ਕਮੈਂਟ ਦਿੱਤੇ ਆ, ਉਹ ਇੱਕ ਵਾਰ ਇੱਥੇ ਆ ਕੇ ਦਰਸ਼ਨ ਮੇਲੇ ਕਰਨ, ਇੱਥੇ ਆ ਕੇ ਦਰਸ਼ਨ ਮੇਲੇ ਕਰਨ ਤੇ ਫਿਰ ਵੇਖਣ ਵੀ ਇੱਥੇ ਕੀ ਆ, ਕਿਹੜੀ ਮਹਾਨ ਹਸਤੀ ਬੈਠੀ ਇੱਥੇ। ਇੱਥੇ ਦੇ ਵਾਹਿਗੁਰੂ ਜਿਹੜੇ ਗਲੇ ਤੋਂ ਗਲੇ ਲੱਤਾਂ ਗਲੀਆਂ ਡਾਕਟਰਾਂ ਨੇ ਜਵਾਬ ਦੇ ਦਿੱਤੇ ਆ, ਉਹ ਮੇਰੇ ਬਾਬੇ ਸ਼ੇਸ਼ਨਾਗ ਨੇ ਠੀਕ ਕਰਕੇ ਘੱਲੇ ਇੱਥੋਂ। ਤੇ ਤੁਸੀਂ ਲੋਕੀ ਕਹਿੰਦੇ ਜੇ ਤੇ ਇੱਥੇ ਹੈ ਹੀ ਕੱਖ ਨਹੀਂ, ਇੱਥੇ ਹੈਗਾ ਕੱਖ ਤੇ ਸੰਗਤ ਆਉਂਦੀ ਏ। ਐਤਵਾਰ ਨੂੰ ਵੇਖੋ ਆ ਕੇ ਤੇ ਕਿੱਦਾਂ ਮੇਲਾ ਲੱਗਦਾ। ਜਿਹਨੂੰ ਕੱਖ ਲੱਗ ਜੇ, ਕਿਸੇ ਨੂੰ ਨਾਗ ਡੱਸ ਜੇ, ਇੱਥੋਂ ਬਾਬਾ ਸ਼ੇਸ਼ਨਾਗ ਜੀ ਠੀਕ ਕਰਕੇ ਘੱਲਦੇ ਆ। ਇਹ ਵਹਿਮ ਨਾ ਹੋਵੇ ਵੀ ਮਨ 'ਚ ਵੀ ਇੱਥੇ ਕੱਖ ਹੀ ਨਹੀਂ ਹੈਗਾ, ਇੱਥੇ ਸਭ ਕੁਝ ਹੈਗਾ। ਉਹ ਵੱਡਿਆਂ ਵੱਡਿਆਂ ਜਿਹੀਆਂ ਬਾਜ਼ੀਆਂ ਪਵਾ ਦਿੰਦੇ ਆ। ਠੀਕ ਹੈ ਵਾਹਿਗੁਰੂ, ਇੱਥੇ ਆ ਕੇ ਨਮਸਕਾਰ ਕਰੋ, ਬਾਹਰੋਂ ਦੇਵਤੇ ਲੈ ਕੇ ਤੇ ਸਰੋਵਰ ਚ ਇਸ਼ਨਾਨ ਕਰਾ ਕੇ ਚੜਾਓ ਤੇ ਚੜ੍ਹਦੀ ਕਲਾ ਹੁੰਦੀ ਹੈ। ਠੀਕ ਹੈ ਜੀ ਵਾਹਿਗੁਰੂ ਜੀ, ਇੰਨਾ ਕੁ ਇਤਿਹਾਸ ਮੈਨੂੰ ਪਤਾ ਵਾ, ਮੈਂ ਤੁਹਾਨੂੰ ਆਪ ਜੀ ਨੂੰ ਦੱਸ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਦਰਸ਼ਨ ਮੇਲੇ ਕਰ ਲਿਆ ਆਪਾਂ, ਹੁਣ ਜਾ ਰਹੇ ਆਪਾਂ ਵਾਪਸੀ। ਬੂਟ ਲੈ ਲਿਆ ਤਾਂ ਵਰਿੰਦਰ ਭਾਈ ਆਪਣੀ ਗੱਡੀ ਲੈਣ ਗਏ ਆ। ਗੱਡੀ ਲੈਣ ਤੋਂ ਬਾਅਦ ਆਪਾਂ ਚੱਲਦੇ ਆ। ਭਾਜੀ ਆ ਗਏ ਆ ਲੈ ਕੇ ਮੋਟਰਸਾਈਕਲ। ਜੀ, ਜਾ ਰਹੇ ਆਪਾਂ ਵਾਪਸੀ ਗੁਰਦੁਆਰੇ ਤੋਂ ਦਰਸ਼ਨ ਮੇਲੇ ਕਰਕੇ।
ਸੋ ਨਾਲ ਹੀ ਬਾਜ਼ਾਰ ਬਾਜ਼ਾਰ ਹੈਗਾ ਛੋਟਾ ਮੋਟਾ, ਮਠਾਈਆਂ ਦੀ ਦੁਕਾਨਾਂ, ਖਿਡੌਣੇ ਦੀਆਂ। ਸੰਡੇ ਨੂੰ ਇੱਥੇ ਸੰਗਤਾਂ ਬਹੁਤ ਜ਼ਿਆਦਾ ਆਉਂਦੀਆਂ ਦਰਸ਼ਨ ਮੇਲੇ ਕਰਨ। ਸਲੋ ਜੀ, ਨਾਗੀਆਣਾ ਸਾਹਿਬ ਦੇ ਦਰਸ਼ਨ ਮੇਲੇ ਕਰ ਆਏ ਆ, ਪਰ ਖਾਸ ਨਾ ਪਤਾ ਲੱਗਾ ਨਹੀਂ ਸਾਨੂੰ। ਚਲੋ, ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਆ, ਠੀਕ ਆ? ਸੋ ਮਿਲਦੇ ਆ ਤੁਹਾਨੂੰ ਅਗਲੀ video bye bye, have a nice day.